Punjab ਦੇ ਸੱਭਿਆਚਾਰ ਦੇ ਵਿੱਚ ਕਿਸਾਨ ਮੇਲਿਆਂ ਦਾ ਮਹੱਤਵਪੂਰਨ ਯੋਗਦਾਨ ਹੈ। ਮੇਲੇ ਜਿੱਥੇ ਸਮਾਜ ਦੇ ਵਿੱਚ ਭਾਈਚਾਰਕ ਸਾਂਝ ਪੈਦਾ ਕਰਦੇ ਨੇ, ਉੱਥੇ ਹੀ ਦੂਜੇ ਪਾਸੇ ਕਈ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦਾ ਇੱਕ ਵਧੀਆ ਜ਼ਰੀਆ ਹੈ ਤੇ ਅੱਜ ਕੱਲ੍ਹ ਦੀ ਮਾਡਰਨ ਟੈਕਨੋਲੋਜੀ ਵਿੱਚ ਮੇਲੇ ਜਾਣਕਾਰੀ ਪ੍ਰਾਪਤ ਕਰਨ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ। ਕਿਸਾਨ ਮੇਲਿਆਂ ਦਾ ਉਦੇਸ਼ ਨਵੀਆਂ ਖੇਤੀ ਤਕਨੀਕਾਂ ਅਪਣਾਉਣਾ, ਖਰਚ ਘਟਾਉਣਾ, ਝਾੜ ਵਧਾਊ ਅਤੇ ਅਜੋਕੇ ਸਮੇਂ ਵਿੱਚ ਕਿਸਾਨਾਂ ਨੂੰ ਟਿਕਾਊ ਖੇਤੀਬਾੜੀ ਦੇ ਲਈ ਪ੍ਰੇਰਿਤ ਕਰਨ ਦੀ ਲੋੜ ਹੈ।
ਕੀ ਪੂਰਾ ਨਾਮ ਹੈ ਤੁਹਾਡਾ ਜਿਹੜਾ ਕਿਸਾਨ ਮੇਲੇ 'ਚ?
ਮੈਂ ਹਰਵਿੰਦਰ ਸਿੰਘ ਬਰਾੜ, MD Brar seeds Ludhiana. ਅਤੇ ਇਸ ਸਾਲ ਅਸੀਂ ਝੋਨੇ ਦੀਆਂ ਤਕਰੀਬਨ ਇੱਕ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪਾਸ ਵਰਾਇਟੀ ਹੈ ਜੀ PR 132, ਔਰ ਦੂਸਰੀ ਵਰਾਇਟੀ ਜਿਹੜੀ ਹੈ ਸਾਡੀ ਆਪਣੀ ਰਿਸਰਚ ਵਰਾਇਟੀ ਹੈ ਜੀ BR 135। ਮਤਲਬ ਕਿ ਦੋਨੇ ਵਰਾਇਟੀਆਂ ਘੱਟ ਟਾਈਮ 'ਚ ਪੱਕਣ ਵਾਲੀਆਂ ਜੀ, ਚੰਗੀਆਂ ਵਰਾਇਟੀਆਂ ਜੀ, ਖਾਦ ਘੱਟ ਲੈਂਦੀਆਂ ਜੀ, ਬਿਮਾਰੀ ਕੋਈ ਨਹੀਂ ਹੈ, ਡਿੱਗਦੀ ਨਹੀਂ ਹੈ।
ਤੇ ਬਰਾੜ ਸਾਹਿਬ, ਜਿਵੇਂ ਸਵੇਰੇ ਦੇਖ ਸੀ ਰੁਝਾਨ ਲੋਕਾਂ ਦਾ ਘੱਟ, ਗਰਮੀ ਦੇ ਕਾਰਨ ਕਿ ਵੈਸੇ ਕਿੱਦਾਂ ਵੈਸੇ?
ਐਤਕੀ ਬਹੁਤ ਘੱਟ ਰੁਝਾਨ ਹੈ ਜੀ, ਪਿਛਲੇ ਮੇਲਿਆਂ ਨਾਲੋਂ ਤਕਰੀਬਨ 50% ਮੇਲਾ ਭਰਿਆ ਜੀ, 50 ਤੋਂ ਵੀ ਘੱਟ ਹੈ ਜੀ। ਔਰ ਕਾਰਨ ਤਾਂ ਜੀ ਪਤਾ ਨਹੀਂ ਕੁਛ, ਕਾਰਨ ਤਾਂ ਇਹ ਵੀ ਸਮਝ ਤੋਂ ਬਾਹਰ ਹੈ ਜੀ।
ਤੇ ਕਾਰਨ ਕੀ ਸਮਝਦੇ ਹੋ?
ਐਤਕੀ ਜਿਹੜੇ ਐਗਰੀ ਨੂੰ ਲੈ ਕੇ ਕੁਝ ਪ੍ਰੋਡਕਟ ਕੰਪਨੀਆਂ ਨੇ ਆਪਣੇ ਪ੍ਰੋਡਕਟ ਡਿਸਪਲੇ ਨਹੀਂ ਕੀਤੇ ਹੈ ਤੇ ਕੰਪਨੀਆਂ ਆਈਆਂ ਵੀ ਨਹੀਂ ਹੈ। ਜਿੱਦਾਂ ਹੋਲੈਂਡ ਹੋ ਗਿਆ, ਸੋਨਾਲੀਕਾ ਹੋ ਗਿਆ, ਉਹਨਾਂ ਨੇ ਛੋਟੇ ਪ੍ਰੋਡਕਟ ਡਿਸਪਲੇ ਕੀਤੇ ਨੇ।
ਹਾਂਜੀ ਹਾਂਜੀ। ਹਾਂ, ਨਹੀਂ ਸਰ, ਉਹ ਵੱਡੀਆਂ ਐਕਚੁਅਲੀ ਉਹ ਦੋ ਤਿੰਨ ਵਾਰੀ ਹੋ ਗਿਆ ਜੀ, ਉਹ ਮੀਂਹ ਜਾਂ ਪੈਣ ਕਰਕੇ ਨਾ ਜੀ ਉਹਨਾਂ ਦਾ ਨੁਕਸਾਨ ਹੋਇਆ ਕੰਪਨੀਆਂ ਦਾ। ਇਹ ਪੜ੍ਹ ਕੱਚਾ ਸੀਗਾ ਯੂਨੀਵਰਸਿਟੀ ਦਾ, ਉਹਦੇ ਕਰਕੇ ਫਿਰ ਉਹ ਥੋੜ੍ਹਾ ਜਿਹਾ ਅਵਾਇਡ ਹੀ ਕਰਦੇ ਜੀ ਆਉਣ ਤੋਂ। ਹਾਂਜੀ।
ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸਾਨ ਭਰਾਵਾਂ ਨੂੰ ਜਿਹੜੇ ਬਰਾੜ ਸੀਡਸ ਤੋਂ ਅੱਗੇ ਜਾ ਕੇ ਬੈਨੀਫਿਟ ਕੀ ਕੀ ਮਿਲ ਸਕਦਾ ਹੈ?
ਬੈਨੀਫਿਟ ਤਾਂ ਸਰ ਇਹੀ ਹੈ, ਜਿਹੜਾ ਪਿਛਲਾ ਅਸੀਂ ਕਮਾਇਆ ਹੋਇਆ ਉਹੀ ਵੱਢ ਰਹੇ ਹਾਂ ਜੀ। ਪਿਛਲੀਆਂ ਵਰਾਇਟੀਆਂ ਚੰਗੀਆਂ ਦਿੱਤੀਆਂ ਹੋਈਆਂ ਜ਼ਿਮੀਂਦਾਰਾਂ ਨੂੰ, ਉਹਦਾ ਹੀ ਸਾਡੇ ਕੋਲ ਰਸ਼ ਹੈ ਜੀ। ਅਤੇ ਇਸ ਅੱਗੇ ਤੋਂ ਵੀ ਮੈਂ ਤਾਂ ਇਹੀ ਜ਼ਿਮੀਂਦਾਰਾਂ ਨੂੰ ਕਹੂੰਗਾ ਵੀ ਨਵੀਂ ਵਰਾਇਟੀ ਜ਼ਰੂਰ ਬੀਜੋ, ਚਾਹੇ ਉਹ 1 ਕਿੱਲਾ ਬੀਜੋ, ਚਾਹੇ 2 ਕਿੱਲੋ ਬੀਜੋ। ਜਿੰਨੀ ਦੇਰ ਆਪਾਂ ਨਵੀਂ ਕਿਸਮ ਬੀਜਾਂਗੇ ਨਹੀਂ, ਉਨੀ ਦੇਰ ਆਪਾਂ ਨੂੰ ਪਤਾ ਨਹੀਂ ਲੱਗੂਗਾ ਵੀ ਕਿਸਮ ਕਿਹੋ ਜਿਹੀ ਹੈ।
ਠੀਕ।